ਪਿਛਲੇ ਸਮੇਂ ਦੇ ਵਿੱਚ ਜਿੱਥੇ ਵੀ ਕਿਤੇ ਗੱਲ ਆਉਂਦੀ ਸੀ, ਬੀਜੇਪੀ ਵਾਲੇ ਇਹ ਗੱਲ ਕਰਦੇ ਸੀ ਵੀ ਕੇਜਰੀਵਾਲ ਰੇਵੜੀਆਂ ਵੰਡ ਰਿਹਾ। ਅੱਜ ਇੱਕ ਗੱਲ ਕਲੀਅਰ ਹੋ ਗਈ, ਜੋ ਕੇਜਰੀਵਾਲ ਲੋਕਾਂ ਨੂੰ ਸਹੂਲਤ ਦੇਣ ਦੀ ਗੱਲ ਕਰ ਰਿਹਾ ਸੀ, ਉਹ ਸਾਰੀਆਂ ਹੀ ਸਹੂਲਤਾਂ ਅੱਜ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਬੀਜੇਪੀ ਨੇ ਪਾਈਆਂ ਨੇ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਮੈਂ ਮਹਿਸੂਸ ਕਰਦਾ ਵੀ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਦਿੱਲੀ ਦੇ ਵਿੱਚ ਸਰਦਾਰ ਜਰਨੈਲ ਸਿੰਘ ਨੇ ਇਸ ਹਲਕੇ ਦੇ ਵਿੱਚ, ਤਿਲਕ ਨਗਰ ਦੇ ਵਿੱਚ ਜਿੰਨਾ ਕੰਮ ਕੀਤਾ, ਤਿੰਨ ਵੇਰ ਲੋਕਾਂ ਨੇ ਐਮਐਲਏ ਬਣਾਇਆ।
ਸਰ, ਤੁਸੀਂ ਛੋਟੀ ਜਿਹੀ ਗੱਲ ਲੈ ਰਹੇ ਹੋ, ਬੀਜੇਪੀ ਦੇ ਉੱਤੇ ਸਵਾਲ ਚੁੱਕ ਰਹੇ ਹੋ। ਬੀਜੇਪੀ ਨੂੰ ਇਹ ਪੁੱਛੋ, ਤੁਹਾਨੂੰ ਕਿੰਨੇ ਸਾਲ ਹੋ ਗਏ ਰਾਜ ਕਰਦੇ? ਔਰ ਉਸ ਤੋਂ ਬਾਅਦ ਕੇਜਰੀਵਾਲ ਆਇਆ, ਦਸ ਸਾਲ ਹੋਏ ਨੇ। ਉਹਨਾਂ ਨੇ ਦਸ ਸਾਲ 'ਚ ਇੰਨੀਆਂ ਸੁਵਿਧਾ ਦੇ ਦਿੱਤੀਆਂ ਕਿ ਬੀਜੇਪੀ ਸੱਤਰ ਸਾਲ 'ਚ ਨਹੀਂ ਦੇ ਪਾਈ।
ਇਸ ਵਕਤ ਅਸੀਂ ਦਿੱਲੀ ਦੇ ਵਿੱਚ ਆ, ਤਿਲਕ ਨਗਰ ਦੇ ਵਿਧਾਨ ਸਭਾ ਹਲਕੇ ਨੂੰ ਕਵਰ ਕਰ ਰਹੇ ਹਾਂ ਔਰ ਇੱਥੇ ਆਮ ਲੋਕਾਂ ਦੇ ਵਿੱਚ ਵੀ ਗਏ, ਮੁੱਦਿਆਂ ਨੂੰ ਡਿਸਕਸ਼ਨ ਜਿਹੜੀ ਹੈਗੀ ਆ ਉਹਨਾਂ ਦੇ ਨਾਲ ਸਾਡੀ ਹੋਈ ਹੈ ਔਰ ਦੋ ਤਿੰਨ ਗੱਲਾਂ ਅਹਿਮ ਜਿਹੜੀਆਂ ਹੈਗੀਆਂ ਉਹ ਸਾਹਮਣੇ ਆਉਂਦੀਆਂ ਨੇ। ਔਰ ਪਹਿਲੀ ਵੱਡਾ ਮੁੱਦਾ ਐਜੂਕੇਸ਼ਨ ਦਾ, ਬਿਜਲੀ ਦਾ, ਪਾਣੀ ਦਾ ਜਿਹੜਾ ਹੈਗਾ ਦਿੱਲੀ ਦੇ ਵਿੱਚ ਰਿਹਾ ਔਰ ਦਿੱਲੀ ਦੇ ਮਾਡਲ ਤੇ ਪੰਜਾਬ ਨੂੰ ਪੇਸ਼ ਕੀਤਾ ਗਿਆ ਔਰ ਪੰਜਾਬ ਦੇ ਵਿੱਚ ਬਾਨਵੇਂ ਵਿਧਾਇਕ ਚੁਣ ਕੇ ਜਿਹੜੀ ਕਿ ਸਰਕਾਰ ਬਣਦੀ ਆ। ਹੁਣ ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਜਿਹੜੀ ਹੈਗੀ ਆ ਉਹ ਜਿਹੜਾ ਹੈਗਾ ਪ੍ਰੋਜੈਕਟ ਕੀਤਾ ਜਾ ਰਿਹਾ। ਸਾਡੇ ਨਾਲ ਪੰਜਾਬ ਤੋਂ ਵੀ ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਨੇ ਵਲੰਟੀਅਰ ਇੱਥੇ ਪਹੁੰਚੇ, ਉਹ ਵੀ ਸਾਡੇ ਨਾਲ ਨੇ ਔਰ ਦਿੱਲੀ ਦੇ ਜਿਹੜੇ ਹੈਗੇ ਨੇ ਵਲੰਟੀਅਰ ਆਮ ਆਦਮੀ ਪਾਰਟੀ ਦੇ, ਉਹ ਵੀ ਨਾਲ ਨੇ। ਔਰ ਸੁਮੇਲ ਦੇ ਨਾਲ ਇਸ ਲੜਾਈ ਨੂੰ ਜਿਹੜੀ ਚੌਥੀ ਦਫਾ ਲੜੀ ਜਾ ਰਹੀ ਹੈ, ਇਹਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਚੌਥੀ ਵਾਰ ਦਿੱਲੀ ਦੇ ਲੋਕ ਮੁੱਖ ਮੰਤਰੀ ਦੀਆਂ ਪੌੜੀਆਂ ਚੜਾਉਣਗੇ ਕਿ ਨਹੀਂ ਚੜਾਉਣਗੇ, ਕਿਹੜੇ ਮੁੱਦੇ ਜਿਹੜੇ ਹੈਗੇ ਨੇ ਉਹ ਪ੍ਰਭਾਵਿਤ ਕਰਨਗੇ, ਸਾਡੇ ਨਾਲ ਨੇ। ਪਹਿਲਾਂ ਤਾਂ ਜੀ ਪੰਜਾਬ ਤੋਂ ਸ਼ੁਰੂਆਤ ਕਰ ਲਈਏ, ਅਬਲੋਵਾਲ ਸਾਹਿਬ ਮੇਰੇ ਨਾਲ ਨੇ। ਅਬਲੋਵਾਲ ਸਾਹਿਬ, ਕਿਸ ਤਰੀਕੇ ਦਾ ਦੇਖਦੇ ਹੋ ਜੀ? ਪੰਜਾਬ 'ਚ ਵੀ ਤੁਸੀਂ ਕਵਰ ਹਰਿਆਣੇ ਦੇ ਵਿੱਚ ਵੀ ਤੁਸੀਂ ਕਵਰ ਕਰਦੇ ਰਹੇ, ਹੁਣ ਦਿੱਲੀ ਦੇ ਵਿੱਚ ਵੀ ਆ ਗਏ ਹੋ, ਕਿਸ ਤਰੀਕੇ ਦਾ ਸੁਮੇਲ ਆ ਜੀ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਔਰ ਪੰਜਾਬ ਦੇ ਯੂਨਿਟ ਦਾ ਜੀ?
ਮੈਂ ਸਭ ਤੋਂ ਪਹਿਲਾਂ ਤਾਂ ਇਹ ਗੱਲ ਕਹਿਣਾ ਚਾਹਾਂਗਾ ਵੀ ਪਿਛਲੇ ਸਮੇਂ ਦੇ ਵਿੱਚ ਜਿੱਥੇ ਵੀ ਕਿਤੇ ਗੱਲ ਹੁੰਦੀ ਸੀ, ਬੀਜੇਪੀ ਵਾਲੇ ਇਹ ਗੱਲ ਕਰਦੇ ਸੀ ਵੀ ਕੇਜਰੀਵਾਲ ਰੇਵੜੀਆਂ ਵੰਡ ਰਿਹਾ। ਅੱਜ ਇੱਕ ਗੱਲ ਕਲੀਅਰ ਹੋ ਗਈ, ਜੋ ਕੇਜਰੀਵਾਲ ਲੋਕਾਂ ਨੂੰ ਸਹੂਲਤ ਦੇਣ ਦੀ ਗੱਲ ਕਰ ਰਿਹਾ ਸੀ, ਉਹ ਸਾਰੀਆਂ ਹੀ ਸਹੂਲਤਾਂ ਅੱਜ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਬੀਜੇਪੀ ਨੇ ਪਾਈਆਂ ਨੇ। ਚਾਹੇ ਉਹਦੇ ਵਿੱਚ ਬਜ਼ੁਰਗਾਂ ਦੀ ਪੈਨਸ਼ਨ ਦੀ ਗੱਲ ਹੋਵੇ, ਚਾਹੇ ਹੈਲਥ ਸਕੀਮ ਦੀ ਗੱਲ ਹੋਵੇ, ਚਾਹੇ ਹੋਰ ਸਾਰੀਆਂ ਜਿੰਨੀਆਂ ਗੱਲਾਂ ਅੱਜ ਉਹਨਾਂ ਨੂੰ ਇਹ ਮੰਨਣੀਆਂ ਪਈਆਂ ਨੇ, ਚਾਹੇ ਇਲੈਕਸ਼ਨ ਦੇ ਕਾਰਨ ਮੰਨਣੀਆਂ ਪਈਆਂ ਨੇ। ਤੇ ਮੈਂ ਮਹਿਸੂਸ ਕਰਦਾ ਵੀ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਦਿੱਲੀ ਦੇ ਵਿੱਚ ਸਰਦਾਰ ਜਰਨੈਲ ਸਿੰਘ ਨੇ ਇਸ ਹਲਕੇ ਦੇ ਵਿੱਚ, ਤਿਲਕ ਨਗਰ ਦੇ ਵਿੱਚ ਜਿੰਨਾ ਕੰਮ ਕੀਤਾ, ਤਿੰਨ ਵੇਰ ਲੋਕਾਂ ਨੇ ਐਮਐਲਏ ਬਣਾਇਆ। ਪਹਿਲੀ ਵੇਰ ਜਦੋਂ ਇਲੈਕਸ਼ਨ ਲੜੇ, ਜਿੰਨੀ ਲੀਡ ਤੇ ਜਿੱਤੇ, ਉਸ ਤੋਂ ਬਾਅਦ ਦੂਜੀ ਇਲੈਕਸ਼ਨ ਦੇ ਵਿੱਚ ਹੋਰ ਉਹਨਾਂ ਦੀ ਲੀਡ ਵੱਧ ਗਈ। ਔਰ ਕਮਾਲ ਦੀ ਗੱਲ ਹੈ, ਤੀਜੀ ਇਲੈਕਸ਼ਨ ਦੇ ਵਿੱਚ ਉਹ ਲੀਡ ਹੋਰ ਵਧੀ। ਔਰ ਮੈਂ ਮਹਿਸੂਸ ਕਰਦਾ ਵੀ ਚੌਥੀ ਵੇਰ ਲੋਕ ਇਹਨਾਂ ਨੂੰ ਐਮਐਲਏ ਬਣਾ ਰਹੇ ਨੇ, ਚੌਥੀ ਵੇਰ ਉਹ ਲੀਡ ਉਸ ਤੋਂ ਹੋਰ ਵਧੇਗੀ। ਔਰ ਮੈਂ ਮੈਨੂੰ ਇਹ ਮਹਿਸੂਸ ਹੁੰਦਾ ਹੈ ਵੀ ਇਹਨਾਂ ਦੀ ਲੀਡ ਦਾ ਰਿਕਾਰਡ ਜਿਹੜੇ ਦਿੱਲੀ ਦੇ ਸਾਰੇ ਐਮਐਲਏ ਬਣਨਗੇ, ਉਹਨਾਂ ਸਾਰਿਆਂ ਦਾ ਨਾਲੋਂ ਰਿਕਾਰਡ ਵੱਡਾ ਰਹੂ।
ਕਾਰਨ ਕੀ ਹੈ ਜੀ? ਕਿਹੜੇ ਵੱਡੇ ਮੁੱਦੇ ਨੇ? ਤੁਸੀਂ ਦਿੱਲੀ ਦੇ ਵਿੱਚ ਜਾ ਰਹੇ ਹੋ ਲੋਕਾਂ ਦੇ ਕੋਲ, ਕਿਹੜਾ ਵੱਡਾ ਮੁੱਦਾ ਜਿਹੜਾ ਲੋਕਾਂ ਨੂੰ ਫਿੱਟ ਨਜ਼ਰ ਆ ਰਿਹਾ?
ਸੱਤਰ ਪਰਸੈਂਟ ਜਿਹੜੇ ਲੋਕ ਨੇ, ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਦੀ ਰੋਜ਼ ਦੀ ਜਿਹੜੀ ਜ਼ਿੰਦਗੀ ਹੈ ਉਹਦੇ ਬਾਰੇ ਉਹਨਾਂ ਨੂੰ ਸੋਚਣਾ ਪੈਂਦਾ ਹੈ, ਉਹਦੇ ਵਿੱਚ ਸਭ ਤੋਂ ਵੱਡਾ ਮੁੱਦਾ ਉਹਨਾਂ ਦਾ ਹੁੰਦਾ ਹੈ ਬੱਚਿਆਂ ਦੀ ਪੜ੍ਹਾਈ, ਜਿਹੜਾ ਸਭ ਤੋਂ ਵੱਡਾ ਹੈ। ਫਿਰ ਉਸ ਤੋਂ ਬਾਅਦ ਹੈਲਥ, ਸਿਹਤ, ਪਾਣੀ, ਬਿਜਲੀ, ਇਹ ਚਾਰ ਚੀਜ਼ਾਂ ਨੇ ਵੱਡੀਆਂ ਜਿਹਦੇ ਨਾਲ ਬੰਦੇ ਦੀ ਰੋਜ਼ ਦੀ ਜਿਹੜੀ ਜ਼ਿੰਦਗੀ ਚੱਲਣੀ ਹੈ। ਪਾਣੀ ਦਿੱਲੀ ਦੇ ਵਿੱਚ ਫ੍ਰੀ ਹੈ, ਬਿਜਲੀ ਦਾ ਲੋਕਾਂ ਨੂੰ ਜਿਹੜੀ ਹੈ ਸੱਠ ਸੱਤਰ ਪਰਸੈਂਟ ਲੋਕ ਨੇ ਜਿਹੜੀ ਉਹ ਸਹੂਲਤ ਲੈ ਰਹੇ ਨੇ, ਜਿਹੜੀ ਮੁਫਤ ਬਿਜਲੀ ਮਿਲ ਰਹੀ ਹੈ। ਹੈਲਥ ਦੇ ਵਿੱਚ ਜਿਹੜਾ ਬਹੁਤ ਵੱਡਾ ਇਤਿਹਾਸਕ ਮਾਰਕਾ ਦੇਸ਼ ਦੇ ਵਿੱਚ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਹੈਲਥ ਕਲੀਨਿਕ ਬਣਾ ਕੇ ਇਹ ਰਿਕਾਰਡ ਤੋੜਿਆ, ਲੋਕਾਂ ਨੂੰ ਜਿਹੜੀ ਹੈਲਥ ਦੀ ਸੁਵਿਧਾ ਮਿਲੀ ਹੈ। ਔਰ ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਾਧਾ ਕਰਤਾ। ਜਿਹੜੇ ਬਜ਼ੁਰਗ ਨੇ ਉਹ ਕਿਸੇ ਵੀ ਸਰਕਾਰੀ ਹਸਪਤਾਲ ਦੇ ਵਿੱਚ ਕਰਾਉਣ, ਪ੍ਰਾਈਵੇਟ ਕਰਾਉਣ, ਉਹਨਾਂ ਦਾ ਸਾਰਾ ਖਰਚਾ ਜਿਹੜਾ ਹੈ ਉਹ ਸਰਕਾਰ, ਦਿੱਲੀ ਦੀ ਸਰਕਾਰ ਦਊਗੀ। ਇਹ ਸਾਰੀਆਂ ਗੱਲਾਂ ਨੂੰ ਲੈ ਕੇ, ਇਹਦੇ ਤੋਂ ਬਿਨਾਂ ਜਿਹੜੇ ਵਿਕਾਸ ਦੇ ਕੰਮ ਨੇ ਉਹ ਤਾਂ ਪਿਛਲੇ ਲੰਮੇ ਸਮੇਂ ਤੋਂ ਵੱਖ-ਵੱਖ ਸਰਕਾਰਾਂ ਕਰਾਉਂਦੀਆਂ ਆ ਰਹੀਆਂ ਨੇ, ਕਿਸੇ ਨੇ ਘੱਟ ਕਰਾਏ, ਕਿਸੇ ਨੇ ਵੱਧ। ਪਰ ਦੇਸ਼ ਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਰੋਜ਼ ਦੀ ਜ਼ਿੰਦਗੀ ਦੇ ਵਿੱਚ, ਹਰ ਇੱਕ ਗਰੀਬ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਮਸਲਾ ਹੁੰਦਾ ਮੇਰਾ ਬੱਚਾ ਚੰਗੀ ਐਜੂਕੇਸ਼ਨ ਲੈ ਸਕੂ, ਨਹੀਂ ਲੈ ਸਕੂ, ਜੇ ਬਿਮਾਰ ਹੋ ਗਿਆ ਉਹਦਾ ਮੇਰਾ ਇਲਾਜ ਹੋ ਸਕੂ, ਨਹੀਂ ਹੋ ਸਕੂ। ਬਿਜਲੀ ਦਾ ਬਿੱਲ ਜਦੋਂ ਆ ਜਾਂਦਾ ਉਦੋਂ ਬੰਦੇ ਦੇ ਸਾਹ ਸੁੱਕ ਜਾਂਦੇ ਨੇ। ਪਾਣੀ ਹੈ ਜਿਹੜਾ, ਪਾਣੀ ਦਾ ਬਿੱਲ ਸ਼ਹਿਰਾਂ ਦੇ ਵਿੱਚ ਉਹ ਆ ਜਾਂਦਾ, ਸਾਹ ਸੁੱਕ ਜਾਂਦੇ ਨੇ। ਇਹ ਸਾਰੀਆਂ ਚੀਜ਼ਾਂ ਤੋਂ ਜੇ ਲੋਕਾਂ ਨੂੰ ਜਿਹੜੀ ਸਹੂਲਤ ਦਿੱਤੀ ਹੈ, ਲੋਕਾਂ ਨੂੰ ਨਿਜਾਤ ਦਵਾਈ ਹੈ, ਔਰ ਲੋਕ ਮੈਂ ਸਮਝਦਾ ਵੀ ਇੱਕ ਮਹੀਨੇ ਦਾ ਕਿੰਨੇ ਹਜ਼ਾਰ ਦਾ ਜਿਹੜਾ ਬਜਟ ਆ ਲੋਕਾਂ ਦਾ ਲੋਕਾਂ ਨੂੰ ਮਿਲ ਰਿਹਾ, ਤੇ ਜੇ ਇੱਕ ਸਾਲ ਦਾ ਲਾਈਏ ਤਾਂ ਉਹ ਕਈ ਲੱਖ ਰੁਪਈਆ ਬਣ ਜਾਂਦਾ ਜਿਹੜਾ ਸਰਕਾਰ ਵੱਲੋਂ ਹਰ ਇੱਕ ਪਰਿਵਾਰ ਨੂੰ ਦਿੱਤਾ ਜਾ ਰਿਹਾ।
ਸਰਦਾਰ ਜੀ, ਭਾਈ ਸਾਹਿਬ ਨੇ ਕਾਫੀ ਮੁੱਦੇ ਜਿਹੜੇ ਗਿਣਾਏ ਨੇ। ਆਮ ਦਿੱਲੀ ਦੇ ਲੋਕ ਜਿਹੜੇ ਹੈਗੇ ਨੇ, ਵੋਟਰ ਹੈਗਾ, ਉਹ ਕਿਹੜੇ ਮੁੱਦੇ ਨੂੰ ਜਿਹੜਾ ਹੈਗਾ ਜ਼ਿਆਦਾ ਜਿਹੜਾ ਮੁੱਦੇ ਤੋਂ ਪ੍ਰਭਾਵਿਤ ਹੈ?
ਦੇਖੋ, ਦਿੱਲੀ ਦੇ ਵਿੱਚ ਆ ਜਿਹੜੀ ਐਜੂਕੇਸ਼ਨ ਆ ਜਿਹੜੀ ਇੱਕੋ ਹੀ ਬੈਂਚ ਦੇ ਉੱਤੇ, ਚਾਹੇ ਕੋਈ ਆਮ ਪਰਿਵਾਰ ਦਾ ਬੱਚਾ, ਚਾਹੇ ਕਿਸੇ ਅਫਸਰ ਦਾ ਬੱਚਾ, ਚਾਹੇ ਕਿਸੇ ਵੀ ਵੱਡੇ ਵਿਅਕਤੀ ਦਾ ਬੱਚਾ, ਤਾਂ ਉਹ ਇੱਕੋ ਬੈਂਚ ਤੇ ਬੈਠ ਕੇ ਪੜ੍ਹਦੇ ਨੇ, ਕਿਉਂਕਿ ਐਜੂਕੇਸ਼ਨ ਨੇ ਇੰਨੀ ਕੁ ਤਰੱਕੀ ਕਰ ਲਈ ਆ ਦਿੱਲੀ ਦੇ ਵਿੱਚ। ਇਹ ਦਿੱਲੀ ਮਾਡਲ ਹੁਣ ਪੰਜਾਬ ਦੇ ਵਿੱਚ ਐਮੀਨੈਂਸ ਸਕੂਲ ਬਣਨ ਲੱਗੇ ਨੇ। ਇੱਕ ਸੌ ਸਤਾਰਾਂ ਹਲਕੇ ਨੇ ਉੱਥੇ, ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਐਮੀਨੈਂਸ ਸਕੂਲ ਬਣ ਰਹੇ ਨੇ, ਜਿੱਥੇ ਕਿ ਐਡਮਿਸ਼ਨ ਲੈਣਾ ਵੀ ਮੁਸ਼ਕਲ ਹੋਇਆ ਪਿਆ।
ਬਹੁਤ ਵਧੀਆ ਐਜੂਕੇਸ਼ਨ ਮਿਲ ਰਹੀ ਆ। ਇਸੇ ਤਰ੍ਹਾਂ ਸਿਹਤ ਸਹੂਲਤਾਂ ਨੇ, ਸਿਹਤ ਸਹੂਲਤਾਂ ਵੀ ਦਿੱਲੀ ਦੇ ਵਿੱਚ ਅਸੀਂ ਦੇਖਿਆ, ਦਿੱਲੀ ਦੇ ਵਿੱਚ ਬਹੁਤ ਵਧੀਆ ਸਿਹਤ ਸਹੂਲਤਾਂ ਨੇ। ਇਸੇ ਤਰ੍ਹਾਂ ਤੇ ਪੰਜਾਬ ਦੇ ਵਿੱਚ ਵੀ ਬਹੁਤ ਵਧੀਆ ਸਿਹਤ ਸਹੂਲਤਾਂ ਨੇ। ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਜਿਹੜੇ ਖੁੱਲੇ ਆ, ਮੁਹੱਲਾ
ਦਿੱਲੀ ਤੇ ਰਹਿ ਗਏ ਜੀ, ਪੰਜਾਬ ਤੇ ਨਾ ਹੀ ਜਾਗੇ ਤਾਂ ਚੰਗਾ ਰਹੇਗਾ ਜੀ।
ਕਿਉਂਕਿ ਦਿੱਲੀ ਦੀ ਤਰਜ਼ ਤੇ ਮੈਂ ਪੰਜਾਬ ਦੀ ਗੱਲ ਕਰ ਤਾਂ ਕਰ ਰਿਹਾ ਕਿਉਂਕਿ ਪਹਿਲਾਂ ਸਰਕਾਰ ਆ ਜਿਹੜੀ ਦਿੱਲੀ ਦੇ ਵਿੱਚ ਆਈ ਸੀ, ਆਮ ਆਦਮੀ ਪਾਰਟੀ ਸਰਕਾਰ। ਇਸੇ ਨੂੰ ਦੇਖਦੇ ਹੋਏ ਪੰਜਾਬ ਦੇ ਲੋਕਾਂ ਨੇ ਇਸ ਚੀਜ਼ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਸਰਕਾਰ ਬਣਾਈ ਆ। ਪਰ ਦਿੱਲੀ ਦੇ ਵਿੱਚ ਹਰ ਕਿਸਮ ਦੀ ਸਹੂਲਤ ਆ ਜਿਹੜੀ ਅਸੀਂ ਤਾਂ ਦੇਖਿਆ ਫਿਰ ਕੇ, ਹਰ ਕਿਸਮ ਦੀ ਸਹੂਲਤ ਮਿਲ ਰਹੀ ਆ ਪਰਿਵਾਰ ਲਈ। ਆਮ ਜ਼ਿੰਦਗੀ ਦੇ ਵਿੱਚ ਜੋ ਚੀਜ਼ਾਂ ਦੀ ਲੋੜ ਆ, ਉਹ ਚੀਜ਼ਾਂ ਬੇਸਿਕ ਨੀਡਾਂ ਨੇ ਜਿਹੜੀਆਂ ਬੇਸਿਕ ਲੋੜਾਂ ਪੂਰੀਆਂ ਹੋ ਰਹੀਆਂ ਨੇ। ਬੇਸਿਕ ਲੋੜ ਆ ਜਿਵੇਂ ਬਿਜਲੀ ਆ ਜਿਹੜੀ ਦੋ ਸੌ ਯੂਨਿਟ ਮਿਲ ਰਹੀ ਆ, ਦੋ ਸੌ ਯੂਨਿਟ ਦੇ ਵਿੱਚ ਇੱਕ ਆਮ ਪਰਿਵਾਰ ਦਾ ਗੁਜ਼ਾਰਾ ਵਧੀਆ ਹੁੰਦਾ, ਉਹ ਦੋ ਸੌ ਯੂਨਿਟ ਬਿਜਲੀ ਫ੍ਰੀ ਮਿਲ ਰਹੀ ਆ। ਇਸ ਦੇ ਲਈ ਇੱਕ ਕੇਜਰੀਵਾਲ ਜੀ ਨੇ ਹੁਣੇ ਦੋ ਤਿੰਨ ਦਿਨ ਪਹਿਲਾਂ ਇੱਕ ਐਲਾਨ ਕੀਤਾ ਕਿ ਜਿਹੜੇ ਇੱਥੇ ਰੈਂਟਲ ਬੰਦੇ ਦਾ ਰੈਂਟ ਤੇ ਰਹਿ ਰਹੇ ਆ, ਉਹਨਾਂ ਲਈ ਵੀ ਬਿਜਲੀ ਤੇ ਪਾਣੀ ਦੀ ਸਹੂਲਤ ਆ ਜਿਹੜੀ ਉਹ ਫ੍ਰੀ ਕਰ ਦਿੱਤੀ।
ਸਰਦਾਰ ਜੀ, ਇਹ ਗੱਲਾਂ ਨੂੰ ਲੈ ਕੇ ਬੀਜੇਪੀ ਬਹੁਤ ਪਲਟਵਾਰ ਕਰਦੇ ਆ, ਕਹਿੰਦੇ ਮੁਫਤ ਦੀਆਂ ਰੇਵੜੀਆਂ ਵੰਡ ਦਿੰਦੇ ਆ, ਮੁਫਤ ਦੇ ਲਾਲਚ ਦੇ ਦਿੰਦੇ ਆ।
ਸਰ, ਤੁਸੀਂ ਛੋਟੀ ਜਿਹੀ ਗੱਲ ਲੈ ਰਹੇ ਹੋ, ਬੀਜੇਪੀ ਦੇ ਉੱਤੇ ਸਵਾਲ ਚੁੱਕ ਰਹੇ ਹੋ। ਬੀਜੇਪੀ ਨੂੰ ਇਹ ਪੁੱਛੋ ਤੁਹਾਨੂੰ ਕਿੰਨੇ ਸਾਲ ਹੋ ਗਏ ਰਾਜ ਕਰਦੇ, ਔਰ ਉਸ ਤੋਂ ਬਾਅਦ ਕੇਜਰੀਵਾਲ ਆਇਆ, ਦਸ ਸਾਲ ਹੋਏ ਨੇ। ਉਹਨਾਂ ਨੇ ਦਸ ਸਾਲ 'ਚ ਇੰਨੀਆਂ ਸੁਵਿਧਾ ਦੇ ਦਿੱਤੀਆਂ ਕਿ ਬੀਜੇਪੀ ਸੱਤਰ ਸਾਲ 'ਚ ਨਹੀਂ ਦੇ ਪਾਈ। ਤੇ ਉਹ ਉਹ ਬੀਜੇਪੀ ਸਿਰਫ ਇਸ ਕਰਕੇ ਕਰ ਰਹੀ ਹੈ ਕਿ ਇਸ ਪਾਰਟੀ ਨੂੰ ਕਿਸੇ ਤਰੀਕੇ ਨਾਲ ਡਾਊਨ ਕੀਤਾ ਜਾਏ। ਅੱਜ ਦੀ ਡੇਟ 'ਚ ਕੇਜਰੀਵਾਲ ਨੇ ਜਿੰਨੇ ਵਾਅਦੇ ਕੀਤੇ ਸਭ ਪੂਰੇ ਕੀਤੇ। ਅੱਜ ਐਜੂਕੇਸ਼ਨ ਦੇ ਉੱਤੇ ਕਹਿੰਦੇ ਆ ਤੇ ਪ੍ਰਾਈਵੇਟ ਸਕੂਲ ਦੇ ਬੱਚੇ ਵੀ ਸਰਕਾਰੀ ਸਕੂਲ 'ਚ ਆ ਗਏ ਨੇ। ਉਹ ਕਿਉਂ ਆ ਗਏ? ਕਿਉਂਕਿ ਸਰਕਾਰੀ ਸਕੂਲ ਦੀ ਐਜੂਕੇਸ਼ਨ ਬਹੁਤ ਅੱਛੀ ਹੋ ਗਈ ਹੈ। ਇਸ ਕਰਕੇ ਇਹ ਪਲਟਵਾਰ ਕਰ ਰਹੇ ਨੇ ਕਿ ਇਹ ਪਾਰਟੀ ਨੂੰ ਡਾਊਨ ਕਰ ਦਿੱਤਾ ਜਾਏ। ਅੱਜ ਦੀ ਡੇਟ 'ਚ ਇਹ ਸੌ ਸਾਲ ਦੇ ਉੱਤੇ ਵੀ ਹੈਵੀ ਹੋ ਗਈ ਹੈ ਆਮ ਆਦਮੀ ਪਾਰਟੀ, ਔਰ ਕੇਜਰੀਵਾਲ ਜੋ ਵਾਅਦੇ ਕਰਦਾ ਸਭ ਪੂਰੇ ਕਰਦਾ। ਉਹ ਕੇਜਰੀਵਾਲ ਕਦੇ ਆਪਣੇ ਵਾਅਦੇ ਤੋਂ ਪਿੱਛੇ ਨਹੀਂ ਹਟਿਆ।
ਇਹ ਇਹ ਇਸ਼ੂ ਆਮ ਲੋਕਾਂ ਨੂੰ ਰਾਸ ਆ ਰਹੇ ਨੇ ਜੀ, ਡਿਵੈਲਪਮੈਂਟ ਦਾ ਮੁੱਦਾ ਹੈਗਾ ਜਾਂ ਖਾਸ ਤੌਰ ਤੇ ਐਜੂਕੇਸ਼ਨ ਦੀ ਅਸੀਂ ਗੱਲ ਕਰ ਲਈਏ ਜੀ।
ਹਿੰਦੀ 'ਚ ਬੋਲਾਂ, ਪੰਜਾਬੀ 'ਚ ਬੋਲਾਂ?
ਨਹੀਂ ਤਾਂ ਜੋ ਮਰਜ਼ੀ ਬੋਲੋ ਜੀ।
ਵੀਰੇ, ਮੈਂ ਦੋ ਗੱਲਾਂ ਕਰਨ ਲੱਗਾ। ਜਿਹੜੀ ਤੁਸੀਂ ਹੁਣ ਬੀਜੇਪੀ ਦੀ ਰੇਵੜੀ ਦੀ ਗੱਲ ਕੀਤੀ ਹੈ ਨਾ, ਬੀਜੇਪੀ ਦੇ ਪੱਲੇ ਕੀ ਹੈ? ਰੇਵੜੀ ਜਿਹੜੀ ਪੰਦਰਾਂ ਲੱਖ ਰੁਪਈਆ ਇਹਨਾਂ ਨੇ ਪਾਇਆ ਸੀ ਅਕਾਊਂਟਾਂ 'ਚ, ਪੁੱਛੋ ਆਇਆ ਅਕਾਊਂਟ ਜੀ ਪੰਦਰਾਂ ਲੱਖ ਰੁਪਈਆ? ਇਹ ਭਾਈ ਸਾਹਿਬ, ਪੰਦਰਾਂ ਲੱਖ ਆਇਆ ਤੁਹਾਡੇ ਅਕਾਊਂਟ 'ਤੇ? पंद्रह लाख आया? इनके भी नहीं आया जी। सुनो, अब मैं पंद्रह लाख लिखने लगा, मैं पंद्रह लाख लिखने लगा, मेरी कलम ही रुक गई। मैं खाता खुलाने गया, ਉੱਥੇ स्याही ਮੁੱਕ गई। मोदी साहब, तुम्हारी हर बात ही जुमला हुई जाती है। अब मुझे तो ये भी शक है कि तुम्हें चाय भी बनानी आती है या नहीं आती। ਇਹਨਾਂ ਦੇ ਪੱਲੇ ਕੁਛ ਨਹੀਂ, ਤੁਰਨ ਦੀ ਤਾਕਤ ਨਹੀਂ, ਨਾ ਫਤਿਹ ਖਾਂ ਰੱਖੀ ਫਿਰਦੇ ਐ। ਜੇਬ 'ਚ ਪੈਸਾ ਨਹੀਂ, ਖਾਤੇ ਖੁਲਾਣਗੇ।
ਠੀਕ ਹੈ ਜੀ, ਫਿਰ ਉਹ ਅੱਜ ਕੱਲ ਰਾਮਦੇਵ ਵਾਂਗਨ ਕਰਦੇ ਨਾ, ਆਹੂੰ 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 ਕਰੋ ਬਸ। ਇਹ ਇਹਨਾਂ ਦੀ ਮੱਤ ਵੀ ਨਹੀਂ ਹੈਗੀ, ਸਿਰਫ ਸ਼ੌਚਾਲਿਆ ਹੀ ਖੁਲਾਣਗੇ। ਗੱਡੀਆਂ ਤੇ ਖੜ ਕੇ ਇਹਨਾਂ ਦੀ ਮੰਜੀ ਠੋਕੀ ਹੈ, ਕਾਣਾ ਨਹੀਂ ਹੈਗਾ।
ਫੀਡਬੈਕ ਕੀ ਆ ਜੀ ਆਮ ਲੋਕਾਂ ਦਾ ਅਹ, ਜਦੋਂ ਤੁਸੀਂ ਗਰਾਊਂਡ ਤੇ ਜਾਂਦੇ ਹੋ? ਕੋਈ ਸਰਵੇ ਰਿਪੋਰਟ ਵੀ ਬਣਦੀਆਂ, ਪੋਲੀਟੀਕਲ ਪਾਰਟੀਆਂ ਦੀਆਂ ਹੁੰਦੀਆਂ, ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਆਮ ਤੌਰ ਤੇ ਰਾਏ ਜਿਹੜੀ ਕਿ ਉੱਭਰ ਕੇ ਸੋਸ਼ਲ ਮੀਡੀਆ ਤੇ ਆ ਜਾਂਦੀ ਹੈ।
ਦੇਖੋ ਜੀ, ਤਵਾ ਗਰਮ ਹੈ, ਤੇਲ ਪਿਆ ਹੋਇਆ ਹੈ ਤੇ ਪੰਜ ਤਰੀਕ ਨੂੰ ਜਲੇਬੀਆਂ ਬਣ ਜਾਣੀਆਂ।
ਜੀ।
ਫੀਡਬੈਕ ਦੇ ਰਿਹਾ ਤੁਹਾਨੂੰ।
ਪਰ ਇਹ ਜਲੇਬੀ ਵਾਲਾ ਅ, ਜਿਹੜਾ ਹੈਗਾ ਨਾਰਾ ਅ, ਰਾਹੁਲ ਗਾਂਧੀ ਨੂੰ ਬਹੁਤ ਭਾਰੀ ਪਿਆ ਸੀ।
ਸਰ, ਜਿਹੜਾ ਰਾਹੁਲ ਗਾਂਧੀ ਹੈ ਨਾ ਜੀ, ਤੁਸੀਂ ਮੰਡੀ 'ਚ ਘੁੰਮਦੇ ਹੋ, ਕਾਂਗਰਸ ਦਾ ਤੁਸੀਂ ਨਾਂ ਲਿਆ, ਮੈਂ ਕਾਂਗਰਸ ਨੂੰ ਵੀ ਇਕੱਠਾ ਕਰ ਦੇਣਾ। कांग्रेस की मंडी बड़ी नशीली है, इस मंडी में सबने मदरा पी ली है, कमर पक्त पुख्ता है सिर्फ दलालों के, सिर्फ दलालों के, आम आदमी की धोती यारो ढीली है। ਸਮਝ ਗਏ? ਹੋਰ ਦੱਸੋ ਜੀ।
ਤਾਂ ਦਿੱਲੀ ਦੇ ਵਿੱਚ ਖੜੇ ਆ, ਸਮਝਣ ਦੀ ਕੋਸ਼ਿਸ਼ ਕਰ ਰਹੇ, ਮੁੱਦਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ, ਪਰ ਥੋੜਾ ਜਿਹਾ ਜਿਹੜੇ ਵੱਡੇ ਮੁੱਦੇ ਆ ਜਿਨ੍ਹਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਇਆ ਜਾ ਰਿਹਾ, ਬੀਜੇਪੀ ਵੱਲੋਂ ਵੀ ਜਾਇਆ ਜਾ ਰਿਹਾ ਔਰ ਆਮ ਆਦਮੀ ਪਾਰਟੀ ਵੱਲੋਂ ਵੀ ਲੋਕਾਂ ਦੇ ਵਿੱਚ ਪ੍ਰਚਾਰਿਆ ਜਾ ਰਿਹਾ, ਉਹ ਡਿਵੈਲਪਮੈਂਟ ਦਾ ਮੁੱਦਾ, ਉਹ ਹੈਲਥ ਦਾ ਮੁੱਦਾ, ਐਜੂਕੇਸ਼ਨ ਦਾ ਮੁੱਦਾ ਔਰ ਬਿਜਲੀ ਔਰ ਪਾਣੀ ਦਾ ਬਹੁਤ ਵੱਡਾ ਮੁੱਦਾ, ਜਿਨ੍ਹਾਂ ਤੇ ਪੂਰਾ ਕੇਂਦਰ ਜਿਹੜੀ ਹੈਗੀ ਦਿੱਲੀ ਦੀ ਸਿਆਸਤ ਹੋ ਚੁੱਕੀ ਹੈ। ਔਰ ਪੰਜ ਫਰਵਰੀ ਨੂੰ ਵੋਟਾਂ ਨੇ, ਅੱਠ ਨੂੰ ਨਤੀਜੇ ਨੇ, ਤੈਅ ਹੋ ਜਾਵੇਗਾ ਕਿ ਅਰਵਿੰਦ ਕੇਜਰੀਵਾਲ ਚੌਥੀ ਵਾਰ ਸੀਐਮ ਬਣਦੇ ਨੇ, ਸਰਕਾਰ ਆਉਂਦੀ ਹੈ ਕਿ ਨਹੀਂ ਆਉਂਦੀ। ਜੇਕਰ ਰਸਤਾ ਰੁਕਦਾ ਹੈ ਤਾਂ ਆਮ ਆਦਮੀ ਪਾਰਟੀ ਦੇ ਲਈ ਬਹੁਤ ਵੱਡਾ ਸੈਟਬੈਕ ਹੋਵੇਗਾ। ਜੇਕਰ ਚੌਥੀ ਵਾਰ ਬਣਨ ਦੇ ਵਿੱਚ ਕਾਮਯਾਬ ਰਹਿੰਦੇ ਨੇ ਤਾਂ ਦਿੱਲੀ ਦੇ ਮਾਡਲ ਨੂੰ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਜ਼ਰੂਰ ਪ੍ਰਚਾਰੇਗੀ। ਕੈਮਰਾਮੈਨ ਪਰਵਿੰਦਰ ਨਾਲ ਰਮਨਦੀਪ, unmute ਟੀਵੀ, ਦਿੱਲੀ।